ਬੋਲੋ ਇੱਕ ਵਾਰੀ ਗੱਜ ਕੇ ਸਾਰੇ, ਬੋਲੇ ਸੋ ਨਿਰਭੈ। ਸੰਤ ਸਵਾਮੀ ਸਰਵਣਦਾਸ ਮਹਾਰਾਜ ਕੀ ਜੈ। ਅੱਜ ਜੋ ਸਾਡੇ ਕੋਲ ਸਤਿਗੁਰਾਂ ਦੀ ਬਾਣੀ, ਅੰਮ੍ਰਿਤ ਬਾਣੀ, ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਸਾਰੀ ਸੰਗਤ ਆਨੰਦ ਮਾਣ ਰਹੀ ਹੈ ਅੰਮ੍ਰਿਤ ਬਾਣੀ ਦੀ। ਗੁਰੂ ਪਿਆਰੋ, ਪੜ੍ਹ ਸੁਣ ਕੇ ਬੜੀ ਕਿਰਪਾ ਹੁੰਦੀ ਹੈ। ਸਾਡੇ ਰਹਿਬਰਾਂ ਨੇ ਬੜੀ ਕਿਰਪਾ ਕੀਤੀ ਹੈ ਸਾਨੂੰ। ਇਹ ਬਹੁਤ ਸੋਹਣਾ ਗ੍ਰੰਥ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ 40 ਸ਼ਬਦ। ਜੇ ਕਹੀਏ ਵੀ ਬਾਣੀ ਵੱਖ ਹੋ ਗਈ ਹੈ, ਬਿਲਕੁਲ ਨਹੀਂ। ਇਹ ਨਾ ਰੌਲਾ ਪਾਈਏ ਵੀ ਬਾਣੀ ਵੱਖ ਹੋ ਗਈ, ਬਾਣੀ ਕਦੇ ਵੱਖ ਨਹੀਂ ਹੁੰਦੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਜਪਜੀ ਸਾਹਿਬ, ਸੁਖਮਨੀ ਸਾਹਿਬ, ਚੌਪਈ, ਰਹਿਰਾਸ, ਗੁਟਕੇ ਨੇ ਛੋਟੇ ਛੋਟੇ, ਕਿਤੇ ਬਾਣੀ ਵੱਖ ਹੋ ਗਈ ਹੈ? ਆਪਾਂ ਰੌਲਾ ਪਾਈਏ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਾਣੀ ਵੱਖ ਕਰ ਲਈਏ, ਕਿਵੇਂ ਵੱਖ ਹੋ ਗਈ? ਬਾਣੀ ਕਿਵੇਂ ਵੱਖ ਹੋ ਸਕਦੀ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਵੀ ਬਾਣੀ ਗੁਰੂ ਰਵਿਦਾਸ ਮਹਾਰਾਜ ਦੀ, ਸਾਡੇ ਰਹਿਬਰਾਂ ਦੀ। ਤੇ ਗੁਰੂ ਪਿਆਰੋ, ਅੰਮ੍ਰਿਤ ਗਰਾਣੀ ਬਾਣੀ ਗ੍ਰੰਥ ਮਿਲਿਆ ਸਾਨੂੰ, ਇਹ ਵੀ ਸਾਡੇ ਰਹਿਬਰਾਂ ਦਾ। ਸਤਿਕਾਰ ਕਰੀਏ, ਸਭ ਦਾ ਸਤਿਕਾਰ ਕਰੀਏ। ਸਾਡੇ ਗੁਰੂਆਂ ਨੇ, ਸਾਡੇ ਰਹਿਬਰਾਂ ਨੇ ਸਿਖਾਇਆ ਹੀ ਇਹ ਕੁਝ ਹੈ, ਸਭ ਦਾ ਸਤਿਕਾਰ, ਧਰਮ ਦੇ ਵਿੱਚ ਪੱਕੇ, ਨਿੰਦਿਆ ਕਿਸੇ ਦੀ ਨਹੀਂ। ਸਾਰੇ ਧਰਮਾਂ ਦਾ ਸਤਿਕਾਰ, ਹਰ ਇੱਕ ਧਰਮ ਦੇ ਵਿੱਚ ਕੋਈ ਨਾ ਕੋਈ ਇਨਸਾਨ ਜ਼ਰੂਰ ਮਾੜੇ ਹੁੰਦੇ ਨੇ, ਪਰ ਸਾਰਾ ਧਰਮ ਨਹੀਂ। ਇਸ ਕਰਕੇ ਆਪਣੇ ਧਰਮ ਦੇ ਵਿੱਚ ਰਹੀਏ ਪੱਕੇ ਤੇ ਸਭ ਦਾ ਸਤਿਕਾਰ ਕਰੀਏ। ਗੱਲ ਕਰੀਏ ਬੇਗਮਪੁਰੇ ਦੀ, ਇਹਨੇ ਵੀ ਸਾਲ ਬਾਅਦ ਆਉਂਦਾ ਹੈ, ਦਿਨ ਦਿਹਾੜਾ, ਪ੍ਰਕਾਸ਼ ਦਿਹਾੜਾ, ਤੇ ਅਸੀਂ ਲੜਾਈਆਂ ਝਗੜੇ ਕਰ ਲਈਏ, ਇਵੇਂ ਨਹੀਂ। ਜੇ ਗੱਲ ਬੇਗਮਪੁਰੇ ਦੀ ਕਰਨੀ ਨਾ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੀ, ਫਿਰ ਬਾਣੀ ਨਾਲ ਜੁੜੀਏ। ਬੇਗਮਪੁਰੇ ਦੀ ਗੱਲ, ਜਿਹੜੇ ਟੁੱਟ ਚੁੱਕੇ ਨੇ ਹੰਕਾਰ ਦੇ ਕਾਰਨ, ਇੱਕ ਦੂਜੇ ਦੇ ਵਿੱਚ ਮਤਭੇਦ ਹੈ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ, ਜੇ ਤੇ ਗੁਰੂ ਰਵਿਦਾਸ ਮਹਾਰਾਜ ਦੇ ਸੱਚੇ ਸੇਵਕ ਹੋ, ਜੁੜੀਏ ਸਾਰੇ। ਜਿਹੜਾ ਏਕੇ ਦੇ ਨਾਲ ਕੰਮ ਹੁੰਦਾ ਨਾ ਸਮਾਜ ਦੀ ਸੇਵਾ, ਵੱਖਰੇ ਵੱਖਰੇ ਹੋ ਕੇ ਨਹੀਂ, ਇਕੱਠੇ ਹੋ ਕੇ ਜੋ ਸਾਨੂੰ ਆਨੰਦ ਆਉਣਾ ਨਾ ਮਹਾਰਾਜ ਦੇ ਪ੍ਰਚਾਰ ਦਾ, ਉਹ ਵੱਖਰੇ ਵੱਖਰੇ ਹੋ ਕੇ। ਇਸ ਕਰਕੇ ਇੱਕ ਦੂਸਰੇ ਦੇ ਨਾਲ ਮਤਭੇਦ ਨੂੰ ਤਿਆਗ ਦਈਏ। ਜੋ ਵੀ ਕਿਸੇ ਦੇ ਮਨ ਵਿੱਚ ਮਤਭੇਦ ਹੈ, ਬਹਿ ਕੇ ਗੱਲ ਨਿਬੇੜਾ ਕਰੀਏ, ਵਧਾਈਏ ਨਾ। ਕੋਈ ਵੀ ਹੋ ਸਕਦਾ। ਇਕੱਠੇ ਹੋਈਏ, ਮਹਾਰਾਜ ਨੇ ਉਪਦੇਸ਼ ਹੀ ਐਸਾ ਦਿੱਤਾ ਹੈ ਸਾਨੂੰ। ਜੇ ਗੁਰੂ ਰਵਿਦਾਸ ਮਹਾਰਾਜ ਦੇ ਸੱਚੇ ਸੇਵਕ ਆਂ ਤੇ ਪ੍ਰੇਮ ਰੱਖੀਏ ਆਪਸ ਵਿੱਚ, ਸਭਨਾਂ ਨਾਲ ਪ੍ਰੇਮ ਕਰੀਏ, ਹਰ ਇੱਕ ਦੀ ਹੈਲਪ ਕਰੀਏ, ਸਹਿਯੋਗ ਕਰੀਏ। ਕਈ ਵਾਰੀ ਹੁੰਦਾ ਹੈ ਕਿਸੇ ਦੀ ਗਰੀਬੀ ਨੂੰ ਦੇਖ ਕੇ ਅਸੀਂ ਮਜ਼ਾਕ ਉਡਾਉਂਦੇ ਹਾਂ ਵੀ ਹੁਣ ਗਰੀਬੀ ਆ ਗਈ, ਦੁੱਖ ਪੈ ਗਏ, ਭੀੜ ਬਣ ਗਈ, ਹੁਣ ਪਤਾ ਲੱਗੇਗਾ।
ਹੱਸਦੇ ਆ ਤਾੜੀਆਂ ਮਾਰ ਮਾਰ ਕੇ। ਤੇ ਮਹਾਰਾਜ ਫਿਰ ਉੱਥੇ ਕੀ ਕਹਿੰਦੇ ਨੇ? ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ, ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ,
ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ, ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ,
ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ, ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ,
ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ, ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ,
ਕਿਸੇ ਦੀ ਗਰੀਬੀ ਉੱਤੇ, ਕਿਸੇ ਦੀ ਗਰੀਬੀ ਉੱਤੇ,
ਕਿਸੇ ਦੀ ਗਰੀਬੀ ਉੱਤੇ, ਕਿਸੇ ਦੀ ਗਰੀਬੀ ਉੱਤੇ,
ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ, ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ,
ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ, ਹੱਸਣਾ ਨਹੀਂ ਚਾਹੀਦਾ ਕਿਸੇ ਦੀ ਗਰੀਬੀ ਉੱਤੇ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਮਾਫੀ ਚਾਹੁੰਦੇ ਆ, ਇੱਕ ਬੱਚਾ ਹੈ ਬਾਥਰੂਮ ਦੇ ਵਿੱਚ ਰੋ ਰਿਹਾ ਜ਼ਿਆਦਾ, ਪਿਤਾ ਦਾ ਨਾਮ ਰਾਮ ਦੱਸਦਾ, ਰਾਮ ਲਾਲ। ਜਿਨ੍ਹਾਂ ਦਾ ਬੱਚਾ ਹੈ ਉਹ ਜ਼ਰੂਰ ਲੈ ਲੈਣ, ਜ਼ਿਆਦਾ ਰੋ ਰਿਹਾ ਹੈ ਬਾਥਰੂਮ ਦੇ ਵਿੱਚ ਇਸ ਸਾਈਡ ਦੇ ਪਾਸੇ। ਸੋ ਜਿਨ੍ਹਾਂ ਦਾ ਬੱਚਾ ਹੈ ਉਸ ਨੂੰ ਜ਼ਰੂਰ ਲੈ ਲੈਣ, ਇਕੱਲਾ ਹੈ, ਬਾਕੀ ਆਪਣਾ ਨਾਂ ਨਹੀਂ ਦੱਸ ਰਿਹਾ, ਪਿਤਾ ਦਾ ਨਾਮ ਜੀ ਰਾਮ ਲਾਲ ਹੈ, ਬਰਸੇਤੋਂ ਤੋਂ ਦੱਸਦੇ ਆ। ਸੋ ਬੇਨਤੀ ਕਬੂਲ ਕਰਨੀ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਸੰਤਾਂ ਦੀ।
ਮਹਾਰਾਜ ਜੀ ਕਹਿੰਦੇ ਕਿਸੇ ਦੀ ਗਰੀਬੀ ਵੱਲ, ਕਿਸੇ ਦੇ ਦੁੱਖ ਵੱਲ ਦੇਖ ਕੇ ਹੱਸੀਏ ਨਾ, ਤਾੜੀਆਂ ਮਾਰ। ਜੇ ਹੱਸਣਾ ਕਿਸੇ ਨੂੰ ਹਸਾ ਕੇ ਹੱਸੀਏ, ਰਵਾ ਕੇ ਨਾ ਹੱਸੀਏ। ਫਿਰ ਮਹਾਰਾਜ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ, ਭਾਈ ਮਚੋ ਵੀ ਨਾ ਕਿਸੇ ਦੇ ਕਾਰੋਬਾਰ ਵੱਲ ਦੇਖ ਕੇ, ਕਿਸੇ ਦੇ ਬੱਚਿਆਂ ਦੀ ਤਰੱਕੀ, ਪਰਿਵਾਰ ਦੀ ਤਰੱਕੀ ਵੱਲ ਦੇਖ ਕੇ ਮਚੀਏ ਵੀ ਨਾ। ਮਚਣਾ ਨਹੀਂ ਚਾਹੀਦਾ ਕਿਸੇ ਦੇ ਮੁਕੱਦਰਾਂ ਤੇ, ਮਚਣਾ ਨਹੀਂ ਚਾਹੀਦਾ ਕਿਸੇ ਦੇ ਮੁਕੱਦਰਾਂ ਤੇ,
ਮੱਚਣਾ ਨਹੀਂ ਚਾਹੀਦਾ ਕਿਸੇ ਦੇ ਮੁਕੱਦਰਾਂ ਤੇ, ਮੱਚਣਾ ਨਹੀਂ ਚਾਹੀਦਾ ਕਿਸੇ ਦੇ ਮੁਕੱਦਰਾਂ ਤੇ,
ਕਿਸੇ ਦੇ ਮੁਕੱਦਰਾਂ ਤੇ, ਕਿਸੇ ਦੇ ਮੁਕੱਦਰਾਂ ਤੇ,
ਕਿਸੇ ਦੇ ਮੁਕੱਦਰਾਂ ਤੇ, ਕਿਸੇ ਦੇ ਮੁਕੱਦਰਾਂ ਤੇ
ਮਚਣਾ ਨਹੀਂ ਚਾਹੀਦਾ ਕਿਸੇ ਦੇ ਮੁਕੱਦਰਾਂ ਤੇ, ਮਚਣਾ ਨਹੀਂ ਚਾਹੀਦਾ ਕਿਸੇ ਦੇ ਮੁਕੱਦਰਾਂ ਤੇ।
ਮਚਣਾ ਨਹੀਂ ਚਾਹੀਦਾ ਕਿਸੇ ਦੇ ਮੁਕੱਦਰਾਂ ਤੇ, ਮਚਣਾ ਨਹੀਂ ਚਾਹੀਦਾ ਕਿਸੇ ਦੇ ਮੁਕੱਦਰਾਂ ਤੇ।
ਅੰਮ੍ਰਿਤ ਬਾਣੀ ਸਾਡੀ ਆ ਸਾਨੂੰ ਏਕੇ ਦੀ ਲੋੜ, ਅੰਮ੍ਰਿਤ ਬਾਣੀ ਸਾਡੀ ਆ ਸਾਨੂੰ ਏਕੇ ਦੀ ਲੋੜ।
ਅੰਮ੍ਰਿਤ ਬਾਣੀ ਸਾਡੀ ਆ ਸਾਨੂੰ ਏਕੇ ਦੀ ਲੋੜ, ਅੰਮ੍ਰਿਤ ਬਾਣੀ ਸਾਡੀ ਆ ਸਾਨੂੰ ਏਕੇ ਦੀ ਲੋੜ, ਅੰਮ੍ਰਿਤ ਬਾਣੀ
ਸਾਡੀ ਆ ਸਾਨੂੰ ਏਕੇ ਦੀ ਲੋੜ, ਅੰਮ੍ਰਿਤ ਬਾਣੀ ਸਾਡੀ ਆ ਸਾਨੂੰ ਏਕੇ ਦੀ ਲੋੜ।
ਅੰਮ੍ਰਿਤ ਬਾਣੀ ਸਾਡੀ ਆ ਸਾਨੂੰ ਏਕੇ ਦੀ ਲੋੜ, ਅੰਮ੍ਰਿਤ ਬਾਣੀ ਸਾਡੀ ਆ ਸਾਨੂੰ ਏਕੇ ਦੀ ਲੋੜ।
ਸੰਤਾਂ ਨੇ ਬਲੀਦਾਨ ਦੇ ਦਿੱਤਾ ਆਪਣੀ ਕੌਮ ਬਚਾਉਣ ਦੇ ਲਈ,
ਆਪਣੀ ਕੌਮ ਬਚਾਉਣ ਦੇ ਲਈ, ਆਪਣੀ ਕੌਮ ਬਚਾਉਣ ਦੇ ਲਈ।
ਉਹ ਸੰਤਾਂ ਨੇ ਬਲੀਦਾਨ ਦੇ ਦਿੱਤਾ ਆਪਣੀ ਕੌਮ ਬਚਾਉਣ ਦੇ ਲਈ,
ਆਪਣੀ ਕੌਮ ਬਚਾਉਣ ਦੇ ਲਈ, ਆਪਣੀ ਕੌਮ ਬਚਾਉਣ ਦੇ ਲਈ।
ਅਜੇ ਵੀ ਡਰਦੇ ਵਿੱਚ ਵਿੱਚ ਨੇ ਜੋ ਜੈ ਗੁਰਦੇਵ ਬੁਲਾਉਣ ਦੇ ਲਈ,
ਜੈ ਗੁਰਦੇਵ ਬੁਲਾਉਣ ਦੇ ਲਈ, ਜੈ ਗੁਰਦੇਵ ਬੁਲਾਉਣ ਦੇ ਲਈ।
ਅਜੇ ਵੀ ਡਰਦੇ ਵਿੱਚ ਵਿੱਚ ਨੇ ਜੋ ਜੈ ਗੁਰਦੇਵ ਬੁਲਾਉਣ ਦੇ ਲਈ,
ਜੈ ਗੁਰਦੇਵ ਬੁਲਾਉਣ ਦੇ ਲਈ, ਜੈ ਗੁਰਦੇਵ ਬੁਲਾਉਣ ਦੇ ਲਈ।
ਉਲਟੀ ਗੰਗਾ ਬਹਿੰਦੀ ਦੇ ਵਿੱਚ ਕੀ ਬਹਿਣ ਦੀ ਲੋੜ, ਅੰਮ੍ਰਿਤ ਬਾਣੀ ਸਾਡੀ ਆ ਸਾਨੂੰ ਏਕੇ ਦੀ ਲੋੜ।
ਅੰਮ੍ਰਿਤ ਬਾਣੀ ਸਾਡੀ ਆ ਸਾਨੂੰ ਏਕੇ ਦੀ ਲੋੜ, ਅੰਮ੍ਰਿਤ ਬਾਣੀ ਸਾਡੀ ਆ ਸਾਨੂੰ ਏਕੇ ਦੀ ਲੋੜ, ਅੰਮ੍ਰਿਤ ਬਾਣੀ।
ਕਦੇ ਵੀ ਨਹੀਂ ਉਹ ਭੁੱਲਿਆ ਜਾਣਾ ਕਾਂਡ ਬਿਆਨਾ ਹੋਇਆ ਜੋ,
ਕਾਂਡ ਬਿਆਨਾ ਹੋਇਆ ਜੋ, ਕਾਂਡ ਬਿਆਨਾ ਹੋਇਆ ਜੋ।
ਕਦੇ ਵੀ ਨਹੀਂ ਉਹ ਭੁੱਲਿਆ ਜਾਣਾ ਕਾਂਡ ਬਿਆਨਾ ਹੋਇਆ ਜੋ,
ਕਾਂਡ ਬਿਆਨਾ ਹੋਇਆ ਜੋ, ਕਾਂਡ ਲੱਭਿਆ ਨਾ ਹੋਇਆ ਜੋ।
ਬਾਣੀ ਵਿੱਚ ਉਹ ਅੱਖਰ ਬਣ ਗਏ, ਇੱਕ ਇੱਕ ਅੱਥਰੂ ਚੋਇਆ ਜੋ।
ਇੱਕ ਇੱਕ ਅੱਥਰੂ ਚੋਇਆ ਜੋ, ਇੱਕ ਇੱਕ ਅੱਥਰੂ ਚੋਇਆ ਜੋ।
ਉਹ ਬਾਣੀ ਦੇ ਵਿੱਚ ਅੱਖਰ ਬਣ ਗਏ, ਇੱਕ ਇੱਕ ਅੱਥਰੂ ਚੋਇਆ ਜੋ।
ਇੱਕ ਇੱਕ ਅੱਥਰੂ ਚੋਇਆ ਜੋ, ਇੱਕ ਇੱਕ ਅੱਥਰੂ ਚੋਇਆ ਜੋ।
ਸੰਤ ਰਾਮਾਨੰਦ ਜੀ ਜੋ ਕਰ ਗਏ ਨੇ, ਨਹੀਂ ਕਰਨਾ ਕਿਸੇ ਹੋਰ। ਅੰਮ੍ਰਿਤ ਬਾਣੀ ਸਾਡੀ ਆ, ਸਾਨੂੰ ਏਕੇ ਦੀ ਲੋੜ। ਅੰਮ੍ਰਿਤ ਬਾਣੀ ਸਾਡੀ ਆ, ਸਾਨੂੰ ਏਕੇ ਦੀ ਲੋੜ।
ਅੰਮ੍ਰਿਤ ਬਾਣੀ ਸਾਡੀ ਆ, ਸਾਨੂੰ ਏਕੇ ਦੀ ਲੋੜ। ਅੰਮ੍ਰਿਤ ਬਾਣੀ ਸਾਡੀ ਆ, ਸਾਨੂੰ ਏਕੇ ਦੀ ਲੋੜ। ਅੰਮ੍ਰਿਤ ਬਾਣੀ।